ਤੁਹਾਡੀ ਸਪੈਸ਼ਲਟੀ ਕੀ ਹੈ?
ਬੇਰ ਖਾਓਗੇ?
ਇਹ ਤਾਂ ਬਣੇ ਬਣਾਏ ਆ ਮਾਨ ਸਾਹਿਬ।
ਹਾਂ, ਨਹੀਂ ਨਹੀਂ, ਇਹ ਬੇਰ ਅਸਲੀ ਹੈ, ਇਹਨਾਂ ਦੀ ਖੁਸ਼ਬੂ ਹੈ, ਬਕਾਇਦਾ ਅਸਲੀ ਖੁਸ਼ਬੂ ਹੈ। ਹਾਂ ਹਾਂ ਹਾਂ। ਵਾਓ। ਉਹੀ ਬੌਣੀ ਬੌਣੀ ਬੇਰੀਆਂ ਤਲੇ, ਚੱਪਾ ਚੱਪਾ ਚਰਖਾ ਚਲੇ।
ਜੀ ਜੀ,
ਗੁਲਜ਼ਾਰ ਸਾਹਿਬ ਦੇ ਬੋਲ ਔਰ ਮਿਠਾਸ ਇਸ ਬੇਰ ਦੀ। ਲੱਖਾਂ ਬੇਰ ਬੇਰੀ ਨੂੰ ਲੱਗਦੇ, ਝੜ ਜਾਂਦੇ ਕੁਝ ਕੱਚੇ। ਲੱਖਾਂ ਬੇਰ ਬੇਰੀ ਨੂੰ ਲੱਗਦੇ, ਝੜ ਜਾਂਦੇ ਕੁਝ ਕੱਚੇ, ਜਿਹੜੇ ਪੱਕੇ ਹੋਣ ਮੁਹੰਮਦ, ਉਹੀ ਖਾਂਦੇ ਵੱਟੇ।
ਵਾਹ ਵਾਹ ਵਾਹ।
ਅਗਲਾ ਟੀਸੀ ਵਾਲਾ ਲਾਹੁਣਾ ਉਹ ਜਿਹੜਾ ਪੱਕਿਆ ਹੋਇਆ। ਹਾਂ, ਉਹ ਲੋਕੀ ਟੀਸੀ ਵਾਲਾ ਹੀ ਬੇਰ ਲਾਹੁਣ ਨੂੰ ਫਿਰਦੇ ਆ।
ਬਿਲਕੁਲ ਬਿਲਕੁਲ।
ਪਰ ਪਤਾ ਦੁਨੀਆ ਮਾਰੇ ਨਾ ਮਰੇ, ਸਾਈਂ ਜਿਸ ਦੇ ਨਾਲ।
ਹਾਂਜੀ, ਬਿਲਕੁਲ।
ਸਤਿ ਸ੍ਰੀ ਅਕਾਲ।